ਪਰ ਹੁਣ ਮੋਦੀ ਦੀ ਸਰਕਾਰ ਹੈ, ਹੁਣ ਇਹ ਕੁਛ ਹੋ ਰਿਹਾ। ਹੁਣ ਇੱਥੇ ਤਾਂ ਜੋ ਧੂੰਆਂ ਖਾ ਪਾਸੇ ਕਰਨ ਖਾਤਰ ਲਿਆਂਦਾ ਗਿਆ ਇਹਨੂੰ। ਇਹ ਹੁਣ ਜੋ ਪਰਾਂ ਨੂੰ ਆਊਗਾ, ਉਧਰੋਂ ਉਧਰੋਂ ਜਾਊਗਾ ਧੂੰਆਂ, ਹਵਾ ਉਧਰੋਂ ਚੱਲ ਰਹੀ ਆ।
ਕਿੰਨੀ ਕੁ ਤੇਜ਼, ਕਿੰਨੀ ਕੁ ਦੂਰ ਤੱਕ ਧੂੰਆਂ ਵਾਪਸ ਕਰ ਦੇਗਾ?
ਹਵਾ ਇਹਦੀ ਹੁੰਦੀ ਹੈ ਚਾਲੀ ਫੁੱਟ ਤੇ ਹੀ ਜਾ ਵੜਦੀ, ਚਾਲੀ ਪੰਜਾਹ ਫੁੱਟ।
ਕੋਈ ਇਹੋ ਜਿਹਾ ਜੁਗਾੜ ਵੀ ਕੀਤਾ ਜਿਹੜਾ ਤੁਹਾਡੇ ਧੂੰਆਂ ਨਾ ਲੱਗੇ, ਤੁਸੀਂ ਟਰੈਕਟਰ ਚਲਾਓਗੇ ਬੈਠ ਕੇ?
ਕਿਸਾਨਾਂ ਨੂੰ ਇਹੀ ਸੁਨੇਹਾ ਦੇ ਰਿਹਾ ਵੀ ਆਪਦੀ ਸੱਟ ਪੇਟ ਤੋਂ ਥੋੜਾ ਜਿਹਾ ਰੱਖੇ ਬਚਾ। ਮੋਦੀ ਦੀ ਨਾਸੀ ਧੂੰਆਂ ਤਾਂ ਲਿਆ ਕੇ ਹਟਾਂਗੇ।
ਬਾਰਡਰ ਪਾਰ ਕਰਨ ਦੇ ਲਈ ਕਿਸਾਨਾਂ ਵੱਲੋਂ ਵੱਖਰੇ ਵੱਖਰੇ ਪੰਧ ਪ੍ਰਬੰਧ, ਬਖਤਰ ਬੰਦ ਟਰੈਕਟਰ, ਜੇਸੀਬੀ ਮਸ਼ੀਨਾਂ, ਪੋਕਲੈਨ ਮਸ਼ੀਨਾਂ ਤੇ ਉਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਇਹ ਪੱਖੇ ਜੁਗਾੜ ਜਿਹਨੂੰ ਕਹਿੰਦੇ ਨੇ, ਵਾਕਈ ਪੰਜਾਬੀ ਜੁਗਾੜੀ ਹੁੰਦੇ ਨੇ। ਇਹ ਇੱਕ ਜੁਗਾੜ ਬਣਾਇਆ। ਇਹ ਜੁਗਾੜ ਕੀ ਹੈ? ਇਹ ਉਹ ਹੈ ਕਿ ਜਦੋਂ ਹਰਿਆਣੇ ਵੱਲੋਂ, ਹਰਿਆਣਾ ਪੁਲਿਸ ਵੱਲੋਂ ਜਦੋਂ ਉਧਰੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾਣਗੇ ਤਾਂ ਉਸ ਸਮੇਂ ਇਹਨੂੰ ਤੇਜ਼ ਚਲਾ ਦਿੱਤਾ ਜਾਏਗਾ, ਤਾਂ ਇਹਦੀ ਜਿਹੜੀ ਹਵਾ ਜਿਹੜੀ ਇਹਦੀ ਹਵਾ ਉਹ ਹਵਾ ਇਹਨੂੰ ਜਿਹੜੇ ਇਹਨਾਂ ਦੇ ਗੋਲੇ ਨੇ ਉਹਨਾਂ ਦਾ ਜਿਹੜਾ ਧੂੰਆਂ ਉਹ ਦੂਜੇ ਪਾਸੇ ਲੈ ਕੇ ਜਾਏਗੀ। ਸੋ ਮੈਂ ਟਰੈਕਟਰ ਚਾਲਕ ਨੂੰ ਕਹਾਂਗਾ ਇੱਕ ਵਾਰੀ ਚਲਾ ਕੇ ਦਿਖਾਓਗੇ ਇਹਨੂੰ, ਦੋ ਮਿੰਟ ਚਲਾ ਕੇ ਇਹਨੂੰ ਚਲਾ ਕੇ ਦਿਖਾਓਗੇ, ਚਲਾ ਰਹੇ ਉਧਰ ਚਲਾ ਕੇ ਚਲਾ ਕੇ ਦਿਖਾਓਗੇ ਇਹਨੂੰ, ਇਹਨੂੰ ਚਲਾ ਰਹੇ ਆ।
ਸਾਡਾ ਹਾਲ ਦੇਖੋ ਕੀ ਹੈ ਸਾਡੀ ਸਰਕਾਰ ਦਾ।
ਸੋ ਇਹਦੀ ਜਿਹੜੀ ਹਵਾ ਉਹ ਦੂਜੇ ਪਾਸੇ ਜਾਏਗੀ, ਦੂਜੇ ਪਾਸੇ ਜਾਏਗੀ। ਸੋ ਇਹਦੀ ਹਵਾ ਜਿਹੜੀ ਹੈਗੀ ਆ, ਹਵਾ ਆਏਗੀ। ਦੇਖੋ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਇਹਨੂੰ ਕਿ ਇਹਦੀ ਹਵਾ ਕਿੰਨੀ ਤੇਜ਼ ਹੈ। ਇਹ ਜਿਹੜਾ ਪੱਖਾ ਇੱਕ ਬੇਸ਼ੱਕ ਜੁਗਾੜ ਆ, ਪਰ ਇਹਦੀ ਹਵਾ ਬਹੁਤ ਦੂਰ ਤੱਕ ਜਾਂਦੀ ਆ। ਸੋ ਇਸ ਨੂੰ ਇਸ ਕਰਕੇ ਲਿਆਂਦਾ ਕਿ ਜਿਹੜੇ ਗੋਲੇ ਆ, ਜਿਹੜੀ ਗੋਲਿਆਂ ਦਾ ਧੂੰਆਂ ਉਹਨੂੰ ਵਾਪਸ ਹਰਿਆਣੇ ਵੱਲ ਭੇਜਿਆ ਜਾਵੇ। ਸੋ ਇੰਨੀ ਕੁ ਤੇਜ਼ ਹਵਾ ਇਹਦੀ ਹੈ ਕਿ ਜਿਹੜਾ ਗੋਲਿਆਂ ਦਾ ਧੂੰਆਂ ਇੱਧਰ ਨਹੀਂ ਆਏਗਾ, ਕਿਸਾਨਾਂ ਵੱਲ ਨਹੀਂ ਆਏਗਾ, ਇਹਨੂੰ ਵਾਪਸ ਹਰਿਆਣਾ ਵੱਲ ਭੇਜ ਦਿੱਤਾ ਜਾਏਗਾ। ਸੋ ਇੱਕ ਜੁਗਾੜ ਹੈ ਕਿਸਾਨਾਂ ਦਾ। ਬਖਤਰ ਬੰਦ ਟਰੈਕਟਰ, ਜੇਸੀਬੀ ਮਸ਼ੀਨਾਂ, ਪੋਕਲੈਨ ਮਸ਼ੀਨਾਂ ਦੇ ਨਾਲ ਨਾਲ ਇਹ ਵੀ ਇੱਕ ਜਿਹੜਾ ਪੱਖਾ ਹੈਗਾ ਇਹਨੂੰ ਲੈ ਕੇ ਆਏ ਨੇ। ਕਿਸਾਨਾਂ ਵੱਲੋਂ ਜਦੋਂ ਇਹ ਪੱਖਾ ਚਲਾਇਆ ਤਾਂ ਖੁਸ਼ੀ ਦੇ ਵਿੱਚ ਕਿਸਾਨਾਂ ਨੇ ਜਿਹੜਾ ਬੋਲੇ ਸੋ ਨਿਹਾਲ ਦੇ ਜਿਹੜੇ ਜਕਾਰੇ ਨੇ ਉਹ ਲਾਏ ਜਾ ਰਹੇ ਨੇ, ਕਿਸਾਨਾਂ ਵੱਲੋਂ ਜਕਾਰੇ ਲਾਏ ਜਾ ਰਹੇ ਨੇ, ਕਿਸਾਨ ਖੁਸ਼ ਨੇ। ਹਰਿਆਣਾ ਸਰਕਾਰ, ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਨਾਅਰੇਬਾਜ਼ੀ ਕਰ ਰਹੇ ਨੇ। ਸੋ ਕਜਾਰ ਜਕਾਰੇ ਛੱਡ ਕੇ ਕਿਸਾਨਾਂ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ। ਸੋ ਕਿਸਾਨਾਂ ਦਾ ਕਹਿਣਾ, ਲਗਾਤਾਰ ਕਿਸਾਨ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਕਿਸੇ ਹਾਲਤ ਵਿੱਚ ਵੀ ਪਿੱਛੇ ਨਹੀਂ ਹਟਣਾ, ਬੈਰੀਕੇਡ ਤੋੜ ਕੇ ਦਿੱਲੀ ਵੱਲ ਕੂਚ ਕਰਨਾ, ਹਰ ਹਾਲਤ 'ਚ ਕਰਨਾ। ਸੋ ਦਿੱਲੀ ਜਾਵਾਂਗੇ। ਸੋ ਇਹਦੇ ਨਾਲ ਗੱਲ ਕਰ ਲੈਂਦੇ ਹਾਂ। ਭਾਜੀ, ਕਿਹੜਾ ਪਿੰਡ ਆ ਤੁਹਾਡਾ?
ਝਨੇੜੀ, ਝਨੇੜੀ ਪਿੰਡ ਆ, ਝਨੇੜੀ ਸੰਗਰੂਰ।
ਇਹ ਜਿਹੜਾ ਪੱਖਾ ਹੈਗਾ ਇਹ ਕਾਹਦੇ ਲਈ ਬਣਾਇਆ, ਸਪੈਸ਼ਲ ਕਿਸ ਚੀਜ਼ ਲਈ ਆ?
ਇਹ ਛਪੈ ਹੁੰਦਾ ਤਾਂ ਆਮ ਖਾਸ ਹਰੇਕ ਦੇ ਘਰੇ ਹੁੰਦਾ, ਆਪਣੀ ਕਣਕ ਡਾਉਣ ਖਾਤਰ ਹੁੰਦਾ, ਕਣਕ 'ਚ ਰੇਤਾ ਮਿੱਟੀ ਕੱਢਣ ਖਾਤਰ ਹੁੰਦਾ। ਪਰ ਹੁਣ ਮੋਦੀ ਦੀ ਸਰਕਾਰ ਹੈ, ਹੁਣ ਇਹ ਕੁਛ ਹੋ ਰਿਹਾ। ਹੁਣ ਇੱਥੇ ਤਾਂ ਜੋ ਧੂੰਆਂ ਖਾ ਪਾਸੇ ਕਰਨ ਖਾਤਰ ਲਿਆਂਦਾ ਗਿਆ ਇਹਨੂੰ।
ਇਹ ਧੂੰਆਂ ਕਿਵੇਂ ਪਾਸੇ ਕਰੇਗਾ, ਕਿੱਧਰ ਨੂੰ ਜਾਏਗਾ ਇਹਦਾ ਧੂੰਆਂ?
ਇਹ ਹੁਣ ਜੋ ਪਰਾਂ ਨੂੰ ਆਊਗਾ, ਉਧਰੋਂ ਉਧਰੋਂ ਜਾਊਗਾ ਧੂੰਆਂ, ਹਵਾ ਉਧਰੋਂ ਚੱਲ ਰਹੀ ਆ, ਹਵਾ ਉਧਰੋਂ ਹੀ ਜਾਊਗੀ।
ਹਾਂ,
ਜੋ ਪੱਖਾ ਚਲਾਵਾਂਗੇ ਇੱਥੋਂ ਸਿੱਧਾ ਹੀ ਛੱਤ ਨਾਲ।
ਬਸ ਸਿੱਧਾ ਉਧਰ ਨੂੰ ਹਵਾ ਜਾਣਾ।
ਕਿੰਨੀ ਕਿੰਨੀ ਕੁ ਤੇਜ਼, ਕਿੰਨੀ ਕੁ ਦੂਰ ਤੱਕ ਧੂੰਆਂ ਵਾਪਸ ਕਰ ਦੇਗਾ?
ਹਵਾ ਇਹਦੀ ਹੁੰਦੀ ਹੈ ਚਾਲੀ ਫੁੱਟ ਤੇ ਜਾ ਵੜਦੀ, ਚਾਲੀ ਪੰਜਾਹ ਫੁੱਟ ਤੇ।
ਚਾਲੀ ਫੁੱਟ।
ਹਾਂ, ਇੰਨੇ ਨਾਲ ਆਪਣੇ ਜਿਹੜਾ ਬਸ ਕਿਸਾਨ ਆ, ਉਹ ਮਾੜਾ ਸਾਈਡ ਤੇ ਹੋ ਜਾਂਦਾ, ਦੂਰ ਹੋ ਜੂ ਇੰਨੇ ਨਾਲ ਵੀ ਅੱਖਾਂ 'ਚ ਨਾ ਪਊ, ਜਲਨ ਮੱਤ ਹੁੰਦੀ ਨਹੀਂ, ਇੰਨੇ ਨਾਲ ਫਰਕ ਪੈ ਜੂ ਇਹ ਚੀਜ਼ ਦਾ।
ਕੋਈ ਇਹੋ ਜਿਹਾ ਜੁਗਾੜ ਵੀ ਕੀਤਾ ਜਿਹੜਾ ਤੁਹਾਡੇ ਧੂੰਆਂ ਨਾ ਲੱਗੇ, ਤੁਸੀਂ ਟਰੈਕਟਰ ਚਲਾਓਗੇ ਬੈਠ ਕੇ?
ਸਾਡੇ ਤਾਂ ਲੱਗਣੇ ਨਹੀਂ ਜਦੋਂ ਧੂੰਆਂ ਦਾ, ਜਦੋਂ ਹਵਾ ਤਾਂ ਪਰਾਂ ਨੂੰ ਜਾਣੀ ਹੈ ਇਹਦੀ, ਸਾਡੇ ਕਿਤੇ ਧੂੰਆਂ ਆਉਣਾ ਹੀ ਨਹੀਂ, ਇਹ ਤਾਂ ਹਵਾ ਹੀ ਪਰਾਂ ਨੂੰ ਜਾਣੀ ਹੈ ਇਹਦੀ ਤਾਂ।
ਮਤਲਬ ਜਿਹੜਾ ਤੁਹਾਡੇ ਕਿੰਨੀ ਆਉਣਾ ਉਹ ਵੀ ਵਾਪਸ ਜਾਏਗਾ?
ਹਾਂ ਹਾਂ, ਉਧਰ ਹੀ ਜਾਏਗਾ ਵਾਪਸ। ਹਾਂ ਬਾਈ, ਇਹਦੀ ਉਧਰ ਨੂੰ ਜਾਣੀ ਹੈ ਇਹਦੀ ਹਵਾ, ਬੈਕ ਸਾਈਡ ਹਵਾ ਕੱਢਣੀ ਨੇ ਉਧਰ ਆਪੇ।
ਟਰੈਕਟਰਾਂ ਦੇ ਉੱਪਰ ਇਹੋ ਜਿਹਾ ਜੁਗਾੜ ਕੀਤਾ ਕਿ ਆਲੇ ਦੁਆਲੇ ਉਹਨਾਂ ਨੇ ਚਾਦਰਾਂ ਲਾਈਆਂ, ਸ਼ੀਸ਼ੇ ਲਾਇਆ, ਤੁਸੀਂ ਆਪਣੇ ਟਰੈਕਟਰ ਤੇ ਨਹੀਂ ਲਾਇਆ?
ਅਸੀਂ ਤਾਂ ਫਿਰ ਹਜੇ ਘਰੋਂ ਉੱਠ ਕੇ ਆਈ ਆਏ ਆ, ਅਸੀਂ ਸਿੱਧੇ ਜਿੱਦੇ ਦਾ ਸ਼ੁਰੂ ਹੋਇਆ ਸੀ ਉਦੋਂ ਦੇ ਆਏ ਵੇ ਆ।
ਅੱਛਾ।
ਠੀਕ ਆ, ਅਸੀਂ ਮੁੜ ਕੇ ਗਏ ਨਹੀਂ ਐ। ਹੁਣ ਉਹ ਜਿਹੜਾ ਆਏ ਆ ਵੀ ਟਰੈਕਟਰ ਪਹਿਲਾਂ ਆਏ ਸੀਗੇ, ਉਹਨਾਂ ਨੇ ਬਾਅਦ ਚ ਆਪਦੇ ਟਰੈਕਟਰ ਹੋਰ ਮੰਗਾ ਲਏ ਪਿੰਡੋਂ, ਉਹਨਾਂ ਦੇ ਪੱਕਾ ਕੰਮ ਕਰਕੇ ਲਿਆਏ। ਠੀਕ ਆ, ਉਹਦੇ ਦੀ ਮੁੜ ਕੇ ਲੋੜ ਪਈ ਨਹੀਂ ਤੇ ਇੱਥੇ ਖੜੇ ਆ ਅਸੀਂ।
ਇਹਨੂੰ ਫਿਰ ਕਿਵੇਂ ਨਾਲ ਨਾਲ ਤੋਰੋਗੇ ਮਸ਼ੀਨ ਦੇ ਜਾਂ ਖੜੇ ਹੀ ਇੱਕ ਥਾਂ ਤੇ?
ਨਾਲ ਦੇ ਹੀ ਚੱਲੂ ਇਹ, ਐਂ ਚੱਲੇਗਾ, ਦਿੱਲੀ ਦਿੱਲੀ ਤੱਕ ਐਂ ਜਾਣਾ ਨਾਲ।
ਜਿਵੇਂ ਜਿਵੇਂ ਕਿਸਾਨ ਉਵੇਂ ਬੈਕ ਲਈ ਜਾਓਗੇ ਇਹਨੂੰ?
ਬੈਕ ਬੈਕ ਉਵੇਂ ਬੈਕ ਜਾਊਗਾ, ਦਿੱਲੀ ਤੱਕ ਐਂ ਜਾਣਾ ਇਹਦਾ ਬਸ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ, ਕੀ ਸੁਨੇਹਾ ਦੇ ਰਹੇ ਹੋ?
ਕਿਸਾਨਾਂ ਨੂੰ ਇਹੀ ਸੁਨੇਹਾ ਦੇ ਰਿਹਾ ਵੀ ਆਪਦੀ ਸੱਟ ਪੇਟ ਤੋਂ ਥੋੜਾ ਜਿਹਾ ਰੱਖਿਓ ਬਚਾ। ਠੀਕ ਆ, ਮੋਦੀ ਦੀ ਨਾਸੀ ਧੂੰਆਂ ਤਾਂ ਲਿਆ ਕੇ ਹਟਾਂਗੇ। ਠੀਕ ਆ, ਕੁਸਮ ਅੱਜ ਭਾਵੇਂ ਕੱਲ ਨੂੰ, ਠੀਕ ਆ, ਮੋਦੀ ਦਾ ਕੰਮ ਹੋਊਗਾ ਖਤਮ। ਠੀਕ ਆ, ਜਿਹੜੇ ਇਹ ਕਾਨੂੰਨ ਕੱਢੇ ਨੇ ਸਾਰੇ ਆਪਾਂ ਵਾਪਸ ਲਵਾਂਗੇ, ਸਾਰਾ ਕੁਝ ਸਹੀ ਕਰਾਂਗੇ, ਕਰਕੇ ਮੁੜਨਾ ਐ, ਘਰੇ ਜਾਣਾ ਨਹੀਂ।
ਸੋ ਇਹ ਕਿਸਾਨ ਨੇ ਜਿਹੜੇ ਨੌਜਵਾਨ ਕਿਸਾਨ ਆ, ਇਹਨਾਂ ਦਾ ਕਹਿਣਾ ਕਿ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੇ, ਮੰਗਾਂ ਪੂਰੀਆਂ ਕਰਕੇ ਵਾਪਸ ਜਾਵਾਂਗੇ, ਮੰਗਾਂ ਪੂਰੀਆਂ ਕਰਾਏ ਤੋਂ ਬਿਨਾਂ ਵਾਪਸ ਨਹੀਂ ਜਾਣਾ। ਸੈਂਟਰ ਸਰਕਾਰ ਆ, ਸੈਂਟਰ ਸਰਕਾਰ ਦੇ ਨੱਕੇ ਪਰ ਆਪਣੇ ਜਿਹੜੀਆਂ ਹਾਲਤਾਂ ਜਿਹੜੀਆਂ ਹੈਗੀਆਂ ਵਾਪਸ ਮੰਗਾ ਕੇ ਜਾਵਾਂਗੇ, ਮੰਗਾਂ ਵਾਪਸ ਮੰਗਾਉਣ ਤੋਂ ਬਿਨਾਂ ਵਾਪਸ ਨਹੀਂ ਜਾਣਾ। ਗੁਰਮੁਖ ਸਿੰਘ ਰੁਪਾਣਾ, Chardikla Time TV, ਸ਼ੰਭੂ।